ਨੇ ਨਾਲ ਰਲ ਕੇ ਕਹਿ ਕਹਿ ਕੇ ਆ ਸਭ ਗਲੀ ਦਾ ਵੇਖੋ ਕੀ ਹਾਲ ਕਰਤਾ। ਘਰਾਂ 'ਚ ਪਾਣੀ ਆਉਣ ਡਿਆ, ਬਿਲਡਿੰਗਾਂ ਡਿੱਗਣ ਨੂੰ ਤਿਆਰ ਹੋਈਆਂ। ਲਾਗੇ ਸਾਡੇ ਗੁਰਦੁਆਰਾ ਸਾਹਿਬ ਹੈ, ਸਵੇਰੇ ਅੱਜ ਕੋਈ ਸੰਗਤ ਗੁਰਦੁਆਰੇ ਨਹੀਂ ਆ ਪਾਈ, ਸਾਰਾ ਰਸਤਾ ਬੰਦ ਕੀਤਾ। ਕੋਈ ਦੂਰ ਨੇੜੇ ਦਾ ਕੋਈ ਆ ਨਹੀਂ ਸਕਦਾ। ਕੋਈ ਸਾਡੇ ਇੱਥੇ ਮਰਗ ਹੋ ਜਾਂਦੀ, ਅਸੀਂ ਉਹਨੂੰ ਮੜੀਆਂ ਤੱਕ ਨਹੀਂ ਖੜ ਸਕਦੇ।
ਸੰਤੋਖ ਸਿੰਘ ਬੀਡੀਪੀਓ ਧਾਰੀਵਾਲ। ਗ੍ਰਾਮ ਪੰਚਾਇਤ ਟੈਂਡਰ ਪਾਸ ਨਹੀਂ ਹੁੰਦੇ ਤੇ ਪੰਚਾਇਤ ਨੂੰ ਅਥਾਰਟੀ ਹੁੰਦੀ ਕੰਮ ਕਰਵਾਉਣ ਦੀ, ਪੰਚਾਇਤ ਹੀ ਕਰਵਾ ਰਹੀ ਹੈ।
ਦੂਸਰਾ ਇਹ ਜੀ, ਮੈਂ ਕੰਮ ਨਹੀਂ ਕਰਾ ਰਿਹਾ, ਕੰਮ ਇੱਥੇ ਪ੍ਰਬੰਧਕ ਲੱਗਿਆ ਵੀਰ ਸਿੰਘ, ਇੱਕ ਬੀਡੀਪੀਓ ਸਾਹਿਬ, ਇਹ ਕੰਮ ਕਰਾ ਰਹੇ ਨੇ।
ਪਰਮਜੀਤ ਕੌਰ ਆ, ਅਸੀਂ ਪਿੰਡ ਨੰਗ- ਫੱਤੇ ਨੰਗਲ ਦੇ ਵਾਸੀ ਆ। ਮੈਂ ਭਾਈ ਲਖਬੀਰ ਸਿੰਘ ਦੀ ਪਤਨੀ ਆ। ਸਾਡੇ ਵੇਖੋ ਆ ਗਲੀ 'ਚ ਪਿੰਡ ਵਾਲੇ ਸਰਪੰਚ ਸਾਹਿਬ ਉਹਨਾਂ ਨੇ ਨਾਲ ਰਲ ਕੇ ਕਹਿ ਕਹਿ ਕੇ ਆ ਸਭ ਗਲੀ ਦਾ ਵੇਖੋ ਕੀ ਹਾਲ ਕਰਤਾ। ਘਰਾਂ 'ਚ ਪਾਣੀ ਆਉਣ ਡਿਆ, ਬਿਲਡਿੰਗਾਂ ਡਿੱਗਣ ਨੂੰ ਤਿਆਰ ਹੋਈਆਂ। ਉਧਰੋਂ ਵਾਟਰ ਸਪਲਾਈ ਦਾ ਘੜੀ ਪਿੱਛੋਂ ਪਾਣੀ ਚਾਲੂ ਕਰ ਦਿੰਦੇ ਆ। ਰਾਤੀ ਅਜੇ ਬੇਨਤੀ ਕਰਕੇ ਆਏ ਆ ਕਿ ਪਾਣੀ ਨਾ ਚਾਲੂ ਕਰਿਓ, ਸਵੇਰੇ ਫੇਰ ਪਾਣੀ ਚਾਲੂ ਕਰਤਾ। ਗੋਡੇ ਗੋਡੇ ਤਿੰਨ ਚਾਰ ਵਾਰਾਂ ਪਾਣੀ ਇੱਥੋਂ ਕਢਾਇਆ ਜੇ, ਆ ਗੋਡੇ ਗੋਡੇ ਗੰਦ ਪਾਇਆ ਜੇ ਇਹਨਾਂ ਨੇ। ਵੇਖੋ ਕੀ ਸਾਡੇ ਘਰਾਂ ਦਾ ਹਾਲ ਕੀਤਾ, ਕੀ ਸਾਡਾ ਹਾਲ ਕੀਤਾ, ਬਹੁਤ ਬੁਰੀ ਹਾਲਤ ਵਾ। ਲਾਗੇ ਸਾਡੇ ਗੁਰਦੁਆਰਾ ਸਾਹਿਬ ਹੈ, ਸਵੇਰੇ ਅੱਜ ਕੋਈ ਸੰਗਤ ਗੁਰਦੁਆਰੇ ਨਹੀਂ ਆ ਪਾਈ, ਸਾਰਾ ਰਸਤਾ ਬੰਦ ਕੀਤਾ। ਕੋਈ ਦੂਰ ਨੇੜੇ ਦਾ ਕੋਈ ਆ ਨਹੀਂ ਸਕਦਾ। ਕੋਈ ਸਾਡੇ ਇੱਥੇ ਮਰਗ ਹੋ ਜਾਂਦੀ, ਅਸੀਂ ਉਹਨੂੰ ਮੜੀਆਂ ਤੱਕ ਨਹੀਂ ਖੜ ਸਕਦੇ। ਆ ਮੜੀਆਂ ਨੂੰ ਦਸਾਂ ਪਿੰਡਾਂ ਨੂੰ ਰਸਤਾ ਜਾਂਦਾ ਵਾ, ਇਹ ਮੜੀਆਂ ਵਾਲਾ ਰਸਤਾ ਵਾ। ਸੀਵਰੇਜ ਸਾਰੇ ਪੁੱਟ ਦਿੱਤੇ, ਵਾਟਰ ਸਪਲਾਈ ਦੇ ਪੈਪ ਪੁੱਟੇ ਪਏ ਆ, ਜਿਹੜੇ ਜੋ ਟਾਇਲਟ ਦੇ ਪੈਪ ਪਾਣੀ ਗੰਦੇ ਦੇ ਪਾਏ ਹੋਏ ਉਹ ਵੀ ਪੁੱਟੇ ਪਏ, ਸਭ ਗੰਦ ਪਾਇਆ ਪਿਆ ਜੀ।
ਅੱਗੋਂ ਸੀਵਰ ਪਾਉਂਦੇ ਨਹੀਂ ਤੇ ਇੱਥੋਂ
ਹਾਂਜੀ, ਸਰਪੰਚ ਕੌਣ ਆ? ਤੁਸੀਂ ਉਹਨਾਂ ਨਾਲ ਸੰਪਰਕ
ਸਾਡਾ ਸਰਪੰਚ ਸਿੰਘ ਇੱਥੇ ਅਮਨਦੀਪ ਸਿੰਘ ਸਰਪੰਚ ਵਾ, ਉਹਦੇ ਨਾਲ ਸੰਪਰਕ ਕੀਤਾ, ਉਹ ਬਸ ਪਤਾ ਨਹੀਂ ਸਾਨੂੰ ਸਮਝ ਨਹੀਂ ਲੱਗਦੀ। ਉਹ ਇੱਕ ਪਾਸੇ ਉਹ ਕੰਮ ਚਾਲੂ ਕਰਾਉਣ ਡਿਆ, ਦੂਜੇ ਪਾਸੇ ਆਂਦਾ ਮੇਰੇ ਵੱਸ ਦਾ ਰੋਗ ਨੀ ਗਾ, ਮੈਂ ਮੈਨੂੰ ਇਹ ਮੈਂ ਕਰ ਨਹੀਂ ਸਕਦਾ। ਜੇ ਅਸੀਂ ਕਹਿੰਦੇ ਵੀ ਚੋਣ ਜਾਬਤਾ ਲੱਗਾ, ਤੁਸੀਂ ਇਹ ਕਰ ਨਹੀਂ ਸਕਦੇ, ਉਹ ਬਦੋ ਬਦੀ ਆ ਕੇ ਪੁੱਟ ਕੇ ਤੇ ਇੰਨਾ ਖਲਾਰਾ ਪਾ ਕੇ ਚਲ ਗਏ। ਤੇ ਅੱਜ ਹਾਰ ਕੇ ਪ੍ਰਸ਼ਾਸਨ ਆ ਸੱਦੇ ਜੇ ਪ੍ਰੈਸ ਰਿਪੋਰਟਰ ਤੇ ਆਪਣੀ ਆਹੀ ਆਪਣਾ ਜੋ ਵੀ ਦੁੱਖ ਵਾ ਰੋਣ ਡੇ ਜੇ। ਉਹ ਵੀ ਸਾਨੂੰ ਦਬਕੇ ਮਾਰਨ ਡੇ ਗਾੜੀਆਂ ਕਿ ਤੁਹਾਨੂੰ ਕੈਦ ਹੋ ਜਾਊਗੀ, ਜਿਹੜਾ ਗਾੜੀ ਆਊਗਾ ਆਹ ਹੋ ਜਾਊਗਾ, ਜੇ ਹੋ ਜਾਊਗਾ। ਤੁਸੀਂ ਵੇਖੋ ਵੀ ਆ ਸਾਹਮਣੇ ਮੇਰਾ ਘਰ ਵਾ ਤੇ ਕੀ ਹਾਲ ਆ, ਮੇਰੀ ਗਲੀ ਵਿੱਚ ਜਾ ਸਕਦੀ ਮੈਂ ਆਪਣੇ ਘਰ?
ਸੰਤੋਖ ਸਿੰਘ ਬੀਡੀਪੀਓ ਧਾਰੀਵਾਲ। ਗ੍ਰਾਮ ਪੰਚਾਇਤ ਟੈਂਡਰ ਪਾਸ ਨਹੀਂ ਹੁੰਦੇ ਤੇ ਪੰਚਾਇਤ ਨੂੰ ਅਥਾਰਟੀ ਹੁੰਦੀ ਕੰਮ ਕਰਵਾਉਣ ਦੀ, ਪੰਚਾਇਤ ਹੀ ਕਰਵਾ ਰਹੀ ਹੈ। ਪੰਚਾਇਤਾਂ ਭੰਗ ਹੋ ਹੋ ਗਈਆਂ ਤੇ ਹੁਣ ਪ੍ਰਬੰਧਕ ਤੇ ਪੰਚਾਇਤ ਸੈਕਟਰੀ ਕਰਵਾ ਰਿਹਾ। ਦੇਖੋ, ਜਿਹੜੇ ਡਿਵੈਲਪਮੈਂਟ ਵਰਕ ਚੱਲ ਰਹੇ ਆ, ਜਿਹੜੇ ਅਸੀਂ ਸ਼ੋਅ ਕੀਤੇ, ਉਹ ਕਰਵਾ ਸਕਦੇ ਆ। ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ। ਇੱਥੇ ਸਾਡੇ ਕੋਲ ਜਿਹੜੇ ਆਏ, ਜਿਹੜੇ ਸਾਡੇ ਕੋਲ ਪਬਲਿਕ ਇੱਥੇ ਇਕੱਠੀ ਹੋ ਕੇ ਆਈ ਆ, ਬੀਬੀਆਂ ਆਈਆਂ ਵੀ ਸਾਡੀਆਂ ਜਿਹੜੇ ਪਾਣੀ ਦੇ ਵਿੱਚ ਘਰਾਂ 'ਚ, ਮਤਲਬ ਘਰ ਸਾਡੇ ਨੀਵੇਂ ਤੇ ਘਰਾਂ 'ਚ ਵੜ ਗਿਆ ਪਾਣੀ ਦਾ ਤਾਂ ਕੋਈ ਹੱਲ ਕਰਨਾ ਹੀ ਹੈ। ਉਹ ਤਾਂ ਉਹਨਾਂ ਆਪ ਹੀ ਡੱਕ ਦਿੱਤਾ, ਨਿਯਮਾਂ ਮੁਤਾਬਕ ਉਹਨਾਂ 'ਤੇ ਵੀ ਕਾਰਵਾਈ ਕੀਤੀ ਜਾਵੇਗੀ ਜਿ- ਜਿੰਨਾ ਡੱਕਿਆ ਹੋਇਆ ਹੈ।
ਕਿੰਨਾ ਤੇ?
ਡੱਕ ਨਹੀਂ ਨਾ ਸਕਦੇ। ਤੇ ਸਾਡੇ ਕੋਲ ਰਿਟਨ ਸ਼ਿਕਾਇਤ ਆਉਂਦੀ, ਉਹ 'ਤੇ ਕਾਰਵਾਈ ਕੀਤੀ ਜਾਊਗੀ। ਵਾਟਰ ਸਪਲਾਈ ਦੀਆਂ ਜਿਹੜੀਆਂ ਖਰਾਬ ਹੋ ਗਈਆਂ, ਕੁਝ ਮਤਲਬ ਪੁੱਟਿਆ ਤਾਂ ਥੋੜ੍ਹਾ ਜਿਹਾ ਪੁੱਟਿਆ ਉਹ ਬ- ਅਸੀਂ ਸ਼ੁਰੂਆਤ ਹੀ ਕਰਨ ਲੱਗੇ ਕੰਮ ਦੀ, ਉਹਨਾਂ ਬ੍ਰੇਕ ਕਰਵਾਤਾ ਕੰਮ। ਉਹ ਵਾਟਰ ਸਪਲਾਈ ਦਾ ਕੰਮ, ਸਪਲਾਈ ਜਿਹੜੀ ਵਾਟਰ ਸਪਲਾਈ ਕਰਵਾਤੀ ਚਾਲੂ ਅਸੀਂ। ਪਾਈਪਾਂ ਦੀ ਰਿਪੇਅਰ ਹੋ ਗਈ ਹੈ ਨਾ, ਜੇ ਆਪਾਂ ਮੰਨ ਲਓ ਜੇ ਖਰਾਬ ਹੋ ਗਈਆਂ ਤਾਂ ਉਹ ਜੇ ਟੁੱਟੀ ਪਾਈਪ ਤੋਂ ਉਹਦੀ ਰਿਪੇਅਰ ਕਰਾ ਕੇ ਕੰਮ ਚਾਲੂ ਕਰਾਤਾ ਵਾਟਰ ਸਪਲਾਈ ਦਾ।
ਹੈਗੀਆਂ ਸਰ ਵਾਟਰ ਸਪਲਾਈ ਦੀ ਪਾਈਪ ਉੱਧਰ ਟੁੱਟੀ ਪਈ, ਉੱਥੇ ਕੰਮ ਚਾਲੂ ਹੋਇਆ ਨਹੀਂ?
ਨਹੀਂ, ਹੁਣ ਹੋ ਜਾਊਗਾ ਨਾ ਜੀ। ਹੁਣ ਮਤਲਬ ਜਿਹੜਾ ਕੱਲ੍ਹ ਦੇ ਕੰਮ ਹੈ, ਕੱਲ੍ਹ ਪੰਜ ਵਜੇ ਤੋਂ ਉਹ ਮਤਲਬ ਕੰਮ ਸ਼ੁਰੂ ਕੀਤਾ ਉਹਨਾਂ ਤੇ ਉਹ ਕੱਲ੍ਹ ਟੁੱਟ ਗਈ, ਤਾਂ ਅੱਜ ਉਹ ਜਿਹੜੀ ਹੈਗੀ ਉਹ ਵਾਟਰ ਸਪਲਾਈ ਦੇ ਬੰਦੇ, ਵਾਟਰ ਸਪਲਾਈ ਵਾਲਾ ਡਿਪਾਰਟਮੈਂਟ ਵੀ ਸਾਡੇ ਕੋਲ ਇੱਥੇ ਹੋ ਗਿਆ, ਉਹਨਾਂ ਬੰਦੇ ਭੇਜ ਕੇ ਉਹ ਕੰਮ ਸ਼ੁਰੂ ਕਰਤਾ, ਉਹਨਾਂ ਸਮਾਨ ਲੈ ਦਿੱਤਾ। ਨਹੀਂ, ਦੋ ਚੀਜ਼ਾਂ ਹੈ ਨਾ, ਨਿਯਮ ਮਤਲਬ ਜੋ ਉਹਦਾ ਹੈਗਾ, ਜਦੋਂ ਸ਼ੁਰੂ ਹੋਣਾ ਸੀ ਉਦੋਂ ਹੀ ਕਰਨਾ ਸੀਗਾ। ਅਤੇ ਜੇ ਉਹਨਾਂ ਦਾ ਮਤਲਬ ਜਿਹਨੂੰ ਉੱਥੇ ਪੁੱਟਿਆ ਹੀ ਨਹੀਂ, ਉਹ ਤਾਂ ਬ- ਬ- ਬੰਦ ਹੀ ਕਰਵਾਤਾ ਜਦੋਂ ਉਹ ਰੋਕ ਹੀ ਦਿੱਤਾ ਤਾਂ ਮਸ਼ੀਨ ਵਾਲੇ ਤਾਂ ਚਲੇ ਗਏ ਉੱਥੋਂ। ਉਹਦਾ ਹੱਲ ਹੋ ਜਾਂਦਾ, ਉਹ ਸਪਲਾਈ ਜਿਹੜੀ ਆ ਰੈਗੂਲਰ ਹੋ ਜਾਣੀ, ਚਾਲੂ ਹੋ ਜਾਣੀ ਆ ਹੋਰ ਅੱਧੇ ਘੰਟੇ ਘੰਟੇ ਤੱਕ।
ਹਾਂਜੀ।
ਉਹ ਸਮਾਨ ਲੈ ਕੇ ਦੇ ਦਿੱਤਾ, ਚਲੇ ਗਏ ਬੰਦੇ। ਅਤੇ ਬਾਕੀ ਦਾ ਉਹ ਦੇਖ ਲੈਂਦੇ ਹਾਂ ਵਾਟਰ ਸਪਲਾਈ ਦਾ। ਗੁਰਦੁਆਰੇ ਦਾ ਤਾਂ ਸਾਈਡ 'ਤੇ ਹੈਗਾ, ਗੁਰਦੁਆਰੇ ਦਾ ਤਾਂ ਰਾਹ ਵਾਲੀ ਗੱਲ ਹੀ ਨਹੀਂ ਹੈਗੀ ਵੀ ਰਾਹ ਦੇ ਵਿੱਚੋਂ ਡੱਕਿਆ।
ਸਰ, ਇਹ ਸਰ ਕਰਕੇ ਆਏ ਸਵੇਰੇ, ਗੁਰਦੁਆਰਾ ਬਿਲਕੁਲ ਰਸਤੇ ਵਿੱਚ ਹੀ ਆ।
ਚਲੋ ਤੁਸੀਂ ਕਰਕੇ ਤੇ ਆਏ ਹੋ, ਅਸੀਂ ਵੀ ਦੇਖ ਲੈਂਦੇ ਜੇ ਕੋਈ ਹੱਲ ਹੈਗਾ ਉਹਦਾ, ਉਹ ਹੱਲ ਕਰਵਾ ਦਿੰਦੇ, ਕੋਈ ਗੱਲ ਨਹੀਂ, ਰਸਤਾ ਬਲੋਕ ਨਹੀਂ ਹੋਏਗਾ।
ਹਾਂਜੀ, ਵਾਹਿਗੁਰੂ ਖਾਲਸਾ ਜੀ ਕੀ ਫਤਿਹ ਜੀ। ਪਹਿਲੀ ਗੱਲ ਇਹ ਹੈ ਕਿ ਮੈਂ ਸਰਪੰਚ ਨਹੀਂ, ਮੇਰੀ ਵਾਈਫ ਸਰਪੰਚ ਆ, ਉਹਦਾ ਨਾਮ ਜਗਦੀਪ ਕੌਰ ਹੈ ਜੀ। ਦੂਸਰਾ ਇਹ ਜੀ, ਮੈਂ ਕੰਮ ਨਹੀਂ ਕਰਾ ਰਿਹਾ। ਕੰਮ ਇੱਥੇ ਪ੍ਰਬੰਧਕ ਲੱਗਿਆ ਵੀਰ ਸਿੰਘ, ਇੱਕ ਬੀਡੀਪੀਓ ਸਾਹਿਬ, ਇਹ ਕੰਮ ਕਰਾ ਰਹੇ ਨੇ। ਮਤਲਬ ਕੰਮ ਹਾਲੇ ਸ਼ੁਰੂ ਹੋਣ ਦਿੱਤਾ ਨਹੀਂ। ਕੰਮ ਸ਼ੁਰੂ ਹੋਇਆ, ਚਲੋ ਜੇ ਥੋੜ੍ਹਾ ਬਹੁਤ ਨੁਕਸਾਨ ਹੋ ਗਿਆ, ਆਪੇ ਉਹਨਾਂ ਨੇ ਕੰਮ ਕਰਾ ਦੇਣਾ। ਜਿਹੜਾ ਵਾਟਰ ਸੀਵਰੇਜ ਥੋੜ੍ਹੀ ਪਾਈਪ ਮਤਲਬ ਉਹ ਕੱਟੀ ਗਈ ਹੈ ਪਾਈਪ ਉੱਥੋਂ, ਥੋੜ੍ਹੀ ਪਾਈਪ ਕੱਟੀ ਗਈ, ਉਹ ਪਾਈਪ ਉਹਨਾਂ ਨੇ ਮੈਂ ਮੈਂ ਉਹਨਾਂ ਧਿਆਨ 'ਚ ਲਿਆ ਦਿੱਤਾ ਸੀ ਬੀਡੀਓ ਸਾਹਿਬ ਦੇ, ਉਹਨਾਂ ਨੇ ਆਪੇ ਉਹ ਪਾਈਪ ਮਤਲਬ ਪਵਾ ਦੇਣੀ ਹੈ। ਇਹਨਾਂ ਨੇ ਮਤਲਬ ਅ, ਕਿਸੇ ਨੂੰ ਦੱਸੇ ਬਗੈਰ ਹੀ ਉਹ ਸਾਰੇ ਟੋਏ ਪੂਰ ਦਿੱਤੇ ਆ। ਜਾਂ ਤਾਂ ਕੰਮ ਸ਼ੁਰੂ ਹੋਣ ਹੀ ਨਾ ਦਿੰਦੇ। ਹੁਣ ਕੰਮ ਸ਼ੁਰੂ ਹੋਇਆ ਹੋਇਆ, ਉਹ ਕੰਮ ਬੰਦ ਕਰਾ ਤਾ ਇਹਨਾਂ ਨੇ। ਉਹ ਪੂਰਾ ਨਰਕ ਪਿਆ, ਨਰਕ ਪਿਆ ਸਾਰੀ ਇੱਥੇ ਜਿੰਨਾ ਫਤਿਹ ਨੰਗਲ ਐਂਟਰੀ, ਸਾਰਾ ਮੁਹੱਲਾ ਮਤਲਬ ਬਿਮਾਰੀਆਂ ਨਾਲ ਉੱਥੇ ਮਤਲਬ ਬਿਮਾਰੀ ਫੈਲ ਸਕਦੀ, ਇੰਨਾ ਗੰਦ ਸੀਗਾ ਉੱਥੇ। ਚਲੋ ਹੁਣ ਜੇ ਮਤਲਬ ਉਹ ਮਤਲਬ ਸੀਵਰੇਜ ਉੱਧਰ ਪੈਣ ਲੱਗਾ ਸੀਗਾ ਅਤੇ ਜਾਂ ਤਾਂ ਪਹਿਲਾਂ ਹੀ ਡੱਕ ਲੈਂਦੇ। ਹੁਣ ਕੰਮ ਸ਼ੁਰੂ ਅ, ਮਤਲਬ ਉਹਨਾਂ ਪ੍ਰਬੰਧਕ ਨੇ ਕੰਮ ਸ਼ੁਰੂ ਕਰਾ ਦਿੱਤਾ ਅਤੇ ਹੁਣ ਇਹਨਾਂ ਨੇ ਮਤਲਬ ਡੱਕ ਦਿੱਤਾ ਉੱਥੇ ਬੰਦ।
ਸਾਡੇ ਵੇਖੋ ਆ ਗਲੀ 'ਚ ਪਿੰਡ ਵਾਲੇ ਸਰਪੰਚ ਸਾਹਿਬ ਉਹਨਾਂ ਨੇ ਨਾਲ ਰਲ ਕੇ ਕਹਿ।